ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਜੱਜੇਆਣੀ, ਇੱਕ ਅੰਮ੍ਰਿਤਧਾਰੀ ਗੁਰਸਿੱਖ ਹੋਣ ਦੇ ਨਾਤੇ, ਕਲਗੀਧਰ ਪਾਤਸ਼ਾਹ ਦਾ ਪੁੱਤਰ ਹੋਣ ਦੇ ਨਾਤੇ ਖਾਲਸਾ ਪੰਥ ਦਾ ਹਿੱਸਾ ਵਾਂ ਔਰ ਅੱਜ ਦੀ ਵੀਡੀਓ ਬਣਾਉਣਾ ਇਹ ਫਰਜ਼ ਸਮਝਦਾ ਆਪਣਾ। ਤੇ ਅੱਜ ਦੀ ਵੀਡੀਓ ਜਿਹੜੀ ਆ, ਹਰ ਉਸ ਇਨਸਾਨ ਵਾਸਤੇ ਜਿਹੜਾ ਆਪਣੀ ਖੁਸ਼ੀ ਗਮੀ ਤੇ, ਵਿਆਹ ਸ਼ਾਦੀ ਤੇ, ਜਨਮ ਮਰਨ ਤੇ, ਹਰ ਦੁੱਖ ਸੁੱਖ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈਂਦਾ ਵਾ, ਉਹਨੂੰ ਇਹ ਸੁਣਨੀ ਵੀ ਜ਼ਰੂਰੀ ਆ, ਅੱਗੇ ਸੁਣਾਉਣੀ ਵੀ ਜ਼ਰੂਰੀ ਆ, ਆਪਣੇ ਪਰਿਵਾਰ ਨੂੰ ਸੁਣਾਉਣੀ ਔਰ ਅੱਗੇ ਇਹਨੂੰ ਭੇਜਣਾ ਜ਼ਰੂਰੀ ਆ। ਕਿਉਂਕਿ ਕੌਮ ਦੇ ਵਿੱਚ ਇੱਕ ਅੱਜ ਬੜੀ ਵੱਡੀ ਦੁਬਿਧਾ ਪਈ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਵਾ, ਉਹ ਇੱਕ ਪਤਿਤ ਸਿੱਖ ਨੂੰ ਸੱਦ ਸਕਦਾ ਵਾ। ਪੰਦਰਾਂ ਜਨਵਰੀ ਨੂੰ ਉਹਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸੱਦਿਆ ਵਾ, ਤਲਬ ਕੀਤਾ ਵਾ ਔਰ ਕੌਮ ਇਹ ਕਹਿ ਰਹੀ ਆ ਵੀ ਇਹ ਉਹਦਾ ਅਧਿਕਾਰ ਖੇਤਰ ਹੈਗਾ ਕਿ ਨਹੀਂ ਹੈਗਾ। ਜਿਹੜਾ ਵੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ, ਹਰ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਪਣੀ ਪਾਰਲੀਮੈਂਟ ਸਮਝਦਾ ਵਾ ਔਰ ਇਹਨੂੰ ਸੁਪਰੀਮ ਪਾਵਰ, ਸੁਪਰੀਮ ਕੋਰਟ ਸਮਝਦਾ ਵਾ। ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ, ਉਹ ਸੁਪਰੀਮ ਕੋਰਟ ਦਾ ਚੀਫ ਜਸਟਿਸ ਆ ਔਰ ਉਹ ਇਸ ਪਾਰਲੀਮੈਂਟ ਦਾ ਮੁੱਖ ਸਪੀਕਰ ਆ। ਉਹਦਾ ਅਧਿਕਾਰ ਖੇਤਰ ਮੇਰੇ ਮੁਤਾਬਕ, ਮੈਂ ਇੱਕ ਫੈਸਲਾ ਕਿਸੇ ਤੇ ਥੋਪ ਨਹੀਂ ਰਿਹਾ, ਖਾਲਸਾ ਪੰਥ ਦਾ ਹਿੱਸਾ ਹੋਣ ਕਰਕੇ ਇਹ ਫੈਸਲਾ ਸਿਰਫ ਇੱਕ ਸੁਝਾਅ ਦੇ ਰਿਹਾ ਵਾਂ ਕਿ ਸ਼੍ਰੀ ਅਕਾਲ ਤਖਤ ਦਾ ਜਥੇਦਾਰ ਦਾ ਜਿਹੜਾ ਅਧਿਕਾਰ ਖੇਤਰ ਆ, ਜਿੱਥੋਂ ਤੱਕ ਸਿੱਖ ਵਸਦਾ ਇਸ ਧਰਤੀ ਤੇ ਨੌ ਖੰਡਾਂ ਤੇ, ਉਹਦਾ ਅਧਿਕਾਰ ਅਧਿਕਾਰ ਖੇਤਰ ਉੱਥੋਂ ਤੱਕ ਆ। ਤਿੰਨ ਕਰੋੜ ਉਨੱਤੀ ਲੱਖ ਸਿੱਖ ਜਿਹੜਾ ਵਾ, ਉਹ ਜਿਹੜਾ ਉਹ ਜਥੇਦਾਰ ਦੇ ਅਧਿਕਾਰ ਖੇਤਰ ਵਿੱਚ ਆਉਂਦਾ ਵਾ ਔਰ ਉਹਨੂੰ ਇਹ ਸੱਦਣ ਦਾ ਹੱਕ ਚਾਹੀਦਾ ਵਾ, ਕਿਉਂਕਿ ਜਿਹੜਾ ਵੀ ਇਨਸਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈਂਦਾ ਵਾ, ਹਰ ਆਪਣਾ ਕਾਰਜ ਜਿਹੜਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਸ਼ੁਰੂ ਕਰਦਾ ਵਾ, ਤੇ ਉਹਨੂੰ ਇਹ ਖੁੱਲ੍ਹ ਨਹੀਂ ਹੋਣੀ ਚਾਹੀਦੀ ਵੀ ਉਹ ਕੋਈ ਵੀ ਅਵਗਿਆ ਕਰ ਸਕਦਾ ਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਿਸ ਤਰ੍ਹਾਂ ਇਹ ਸੀਐਮ ਦੀ, ਭਗਵੰਤ ਮਾਨ ਦੀ ਇੱਕ ਵੀਡੀਓ ਆਈ ਆ ਸ਼ਰਾਬ ਦੇ ਛਿੱਟੇ ਪਾਉਣ ਤੇ, ਮੈਂ ਉਹਦੀ ਪੁਸ਼ਟੀ ਨਹੀਂ ਕਰਦਾ, ਜੇ ਉਹ ਸੱਚ ਆ ਤੇ ਬਹੁਤ ਬੱਜਰ ਕੁਰਹਿਤ ਕੀਤੀ ਆ ਉਹਨੇ। ਔਰ ਦੂਸਰੀ ਉਹਨੇ ਗੋਲਕਾਂ ਦੇ ਬਾਰੇ ਸਵਾਲ ਕੀਤਾ ਵਾ। ਇੱਕ ਪਤਿਤ ਸਿੱਖ ਨੂੰ ਇਹ ਸਵਾਲ ਕਰਨ ਦਾ ਕੋਈ ਹੱਕ ਨਹੀਂ ਹੈਗਾ ਵੀ। ਕੋਈ ਵੀ ਜਿਹੜਾ ਜਾਂਦਾ ਵਾ ਗੁਰੂ ਘਰ ਦੇ ਵਿੱਚ, ਉਹ ਆਪਣੀ ਸ਼ਰਧਾ ਦੇ ਮੁਤਾਬਕ ਦਸ ਰੁਪਈਏ ਮੱਥਾ ਟੇਕ ਕੇ ਤੇ ਲੱਖਾਂ ਕਰੋੜਾਂ ਦੀਆਂ ਮੰਗਾਂ ਮੰਨਦਾ ਵਾ। ਔਰ ਇਹ ਇੱਕ ਹਰ ਇੱਕ ਉਸ ਇਨਸਾਨ ਦੀ ਭਾਵਨਾ ਨੂੰ ਠੇਸ ਆ ਜਿਹੜੀ ਇਹ ਕੁਰਹਿਤ ਕੀਤੀ ਆ ਮੁੱਖ ਮੰਤਰੀ ਨੇ। ਔਰ ਜਥੇਦਾਰ ਨੇ ਜੇ ਉਹਨੂੰ ਸੱਦਿਆ ਵਾ ਤੇ ਮੇਰੇ ਮੁਤਾਬਕ ਉਹਨੇ ਸਹੀ ਸੱਦਿਆ ਵਾ, ਕਿਉਂਕਿ ਕੋਈ ਵੀ ਹਾਈ ਕੋਰਟ ਔਰ ਸੁਪਰੀਮ ਕੋਰਟ ਦੇ ਜਿਹੜੇ ਜੱਜ ਆ, ਉਹ ਫੈਸਲਾ ਦਿੰਦੇ ਆ ਤੇ ਉਹ ਕਾਨੂੰਨ ਬਣ ਜਾਂਦਾ ਵਾ ਔਰ ਉਹ ਕਾਨੂੰਨ ਦੀਆਂ ਕਿਤਾਬਾਂ ਛਪਦੀਆਂ ਵਾ ਤੇ ਹਰ ਹੇਠਲੀਆਂ ਕੋਰਟਾਂ ਦੇ ਵਿੱਚ ਕੇਸਾਂ ਦੇ ਨਿਪਟਾਰੇ ਉਹ ਜੱਜਮੈਂਟਾਂ ਤੋਂ ਕੀਤੇ ਜਾਂਦੇ ਆ। ਲੋਕਾਂ ਨੂੰ ਸਜ਼ਾ ਬਰੀ ਉਹ ਉਹਨਾਂ ਜੱਜਮੈਂਟਾਂ ਤੇ ਹੁੰਦਾ ਵਾ। ਔਰ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫੈਸਲਾ ਵਾ ਨਾ, ਉਹ ਵੀ ਇੱਕ ਰਹਿਤ ਮਰਿਆਦਾ ਤੇ ਕਾਨੂੰਨ ਆ। ਉਹ ਵੀ ਉਹ ਐਟ the spot ਫੈਸਲਾ ਲੈਣ ਦਾ ਉਹਨੂੰ ਹੱਕ ਹੋਣਾ ਚਾਹੀਦਾ ਵਾ। ਬਾਬਾ ਫੂਲਾ ਸਿੰਘ ਅਕਾਲੀ ਨੇ ਜਥੇਦਾਰ ਹੋਣ ਦੇ ਨਾਤੇ ਮਹਾਰਾਜਾ ਰਣਜੀਤ ਸਿੰਘ ਨੂੰ ਐਟ the spot ਹੁਕਮ ਦਿੱਤਾ ਵੀ ਇਹਦੇ ਕੱਪੜੇ ਲਾਹ ਕੇ ਤੇ ਇਹਨੂੰ ਬੰਨ੍ਹ ਕੇ ਤੇ ਲਿਆ ਕੇ ਤੇ ਇਮਲੀ ਨਾਲ ਬੰਨੋ ਤੇ ਪੰਜਾਹ ਕੋੜੇ ਮਾਰੋ। ਉਹਨੇ ਕਿਤਾਬਾਂ ਨਹੀਂ ਪੜ੍ਹੀਆਂ, ਨਾ ਹੀ ਉਦੋਂ ਸ਼੍ਰੋਮਣੀ ਕਮੇਟੀ ਹੈਗੀ ਸੀ। ਸ਼੍ਰੋਮਣੀ ਕਮੇਟੀ ਉੱਨੀ ਸੌ ਵੀਹ ਚ ਹੋਂਦ ਚ ਆਈ ਆ ਔਰ ਨਾ ਉਹ ਕੋਈ ਉਹਨੇ ਇਹ ਵੇਖੀ ਸੀ। ਇਹ ਉਹਨੇ ਆਪਣਾ ਹੱਕ ਸਮਝ ਕੇ ਕੀਤਾ ਤੇ ਔਰ ਉਹ ਹੋਇਆ ਵੀ। ਔਰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਪੰਜ ਹਜ਼ਾਰ ਸਾਲ ਚ ਕਿਸੇ ਨੇ ਨਹੀਂ ਕੀਤਾ। ਮੈਂ ਵੀ ਬਹੁਤ ਸਤਿਕਾਰ ਕਰਦਾ, ਮੈਂ ਕੀ ਵੀ ਕੁੱਲ ਦੁਨੀਆ ਜਿਹੜੀ ਸਿੱਖ ਨਹੀਂ ਵੀ ਉਹ ਵੀ ਸਤਿਕਾਰ ਕਰਦੀ ਆ। ਮਹਾਰਾਜਾ ਰਣਜੀਤ ਸਿੰਘ ਨੇ ਜ਼ਮੀਨਾਂ ਤੋਂ ਜ਼ਿਆਦਾ ਦਿਲਾਂ ਤੇ ਰਾਜ ਕੀਤਾ ਔਰ ਅੱਜ ਵੀ ਉਹ ਇਤਿਹਾਸ ਬਣਿਆ ਵਾ। ਉਹਦੇ ਵਰਗਾ ਮਹਾਰਾਜਾ ਕੋਈ ਨਹੀਂ ਹੋਇਆ ਵੀ। ਬਹੁਤ ਨਿਰਪੱਖ ਫੈਸਲੇ ਕੀਤੇ ਉਹਨੇ ਜਾਤਾਂ ਧਰਮਾਂ ਤੋਂ ਉੱਤੇ ਉੱਠ ਕੇ। ਇਸ ਗੱਲ ਦੀ ਮੈਂ ਪੁਸ਼ਟੀ ਕਰਦਾ ਵਾਂ, ਪਰ ਜਿਹੜੀ ਮੈਂ ਅਗਲੀ ਗੱਲ ਕਰਨ ਲੱਗਾ ਮੈਂ ਉਹਦੀ ਪੁਸ਼ਟੀ ਨਹੀਂ ਕਰਦਾ, ਮੈਂ ਕਿਤਾਬਾਂ ਦਾ ਹਵਾਲਾ ਦੇਣ ਲੱਗਾ ਵਾਂ। ਕੁਝ ਕਿਤਾਬਾਂ 'ਚ ਮਹਾਰਾਜਾ ਰਣਜੀਤ ਸਿੰਘ ਦੀਆਂ ਵੀਹ ਸ਼ਾਦੀਆਂ ਵਾ, ਕਈਆਂ 'ਚ ਬਾਰਾਂ ਵਾ, ਕਈਆਂ 'ਚ ਛੇ ਆ। ਕੁਛ ਆਂਦੇ ਆ ਵੀ ਉਹਨੇ ਆਪਣੇ ਹਰਮ 'ਚ ਰੱਖੀਆਂ ਸੀ। ਔਰ ਕੁਛ ਕਿਤਾਬਾਂ 'ਚ ਇਹ ਵੀ ਆ ਵੀ ਮਹਾਰਾਜਾ ਰਣਜੀਤ ਸਿੰਘ ਜਿਹੜਾ ਵਾ ਉਹ ਸ਼ਰਾਬ ਪੀਂਦਾ ਸੀ, ਮੀਟ ਖਾਂਦਾ ਸੀ ਔਰ ਉਹ ਅਫੀਮ ਵੀ ਖਾਂਦਾ ਸੀ। ਕੁਛ ਕਿਤਾਬਾਂ ਦੇ ਵਿੱਚ ਉਹਨੂੰ ਅੰਮ੍ਰਿਤਧਾਰੀ ਸਿੱਖ ਵੀ ਦੱਸਿਆ ਵਾ। ਮੈਂ ਕਿਸੇ ਗੱਲ ਦੀ ਪੁਸ਼ਟੀ ਨਹੀਂ ਕਰਦਾ ਵੀ, ਕਿਤਾਬਾਂ ਦਾ ਹਵਾਲਾ ਦੇ ਰਿਹਾ ਵਾਂ। ਜੇ ਉਹਦੀਆਂ ਵੀਹ ਸ਼ਾਦੀਆਂ ਹੀ, ਜੇ ਅਗਰ ਉਹ ਸ਼ਰਾਬ ਪੀਂਦਾ ਸੀ, ਮੀਟ ਖਾਂਦਾ ਸੀ, ਤੇ ਫਿਰ ਤੇ ਉਹ ਉਹਨੇ ਬੱਜਰ ਕੁਰਹਿਤ ਕੀਤੀ ਆ। ਸਾਡੇ ਕਲਗੀਧਰ ਪਾਤਸ਼ਾਹ ਨੇ ਚਾਰ ਬੱਜਰ ਕੁਰਹਿਤਾਂ ਦੱਸੀਆਂ ਵਾ। ਸਭ ਤੋਂ ਪਹਿਲੀ ਜਿਹੜੀ ਕੇਸ ਕਤਲ ਕਰਨਾ, ਦੂਸਰੀ ਬੱਜਰ ਕੁਰਹਿਤ ਪਰ ਇਸਤਰੀ ਗਬਨ ਕਰਨਾ, ਤੀਜੀ ਜਿਹੜੀ ਆ ਸਿਗਰਟ ਬੀੜੀ ਦਾ ਸੇਵਨ ਕਰਨਾ, ਔਰ ਚੌਥੀ ਕੁੱਠਾ ਮਾਸ ਜਿਹੜਾ ਜਾਨਵਰ ਨੂੰ ਤੜਫਾ ਤੜਫਾ ਮਾਰਦੇ ਆ। ਉਹ ਚਾਰ ਬੱਜਰ ਕੁਰਹਿਤਾਂ ਤੇ ਫਿਰ ਇੱਕ ਬੱਜਰ ਕੁਰਹਿਤ ਤੇ ਉਹਨੇ ਵੀ ਕੀਤੀ, ਤੇ ਇਹਦਾ ਮਤਲਬ ਉਹ ਪਤਿਤ ਸਿੱਖ ਸੀ। ਜੇ ਉਹਨੂੰ ਸੱਦਿਆ ਜਾ ਸਕਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਜ਼ਾ ਲਾਈ ਜਾ ਸਕਦੀ ਆ, ਤੇ ਫਿਰ ਹਰ ਉਸ ਇਨਸਾਨ ਨੂੰ ਵੀ ਸੱਦਿਆ ਜਾ ਸਕਦਾ ਵਾ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਾਂ ਸਿੱਖ ਕੌਮ ਬਾਰੇ ਜਾਂ ਪੰਥ ਬਾਰੇ ਕੋਈ ਵੀ ਗਲਤ ਗੱਲ ਕਰਦਾ ਵਾ, ਤੇ ਉਹ ਸਜ਼ਾ ਦਾ ਵੀ ਹੱਕਦਾਰ ਆ। ਜੇ ਉਹਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਰ ਉਹ ਘਰ ਖੜ ਕੇ ਅਖੰਡ ਪਾਠ ਸਾਹਿਬ ਕਰਾ ਸਕਦਾ, ਆਪਣਾ ਹਰਜ ਕਾਰਜ ਕਰ ਸਕਦਾ ਵਾ, ਤੇ ਉਹਨੂੰ ਸਜ਼ਾ ਦਾ ਵੀ ਪੂਰਾ ਹੱਕ ਹੈਗਾ ਵਾ। ਇਹ ਜਥੇਦਾਰ ਦਾ ਅਧਿਕਾਰ ਖੇਤਰ ਆ, ਉਹਨੂੰ ਕਿਸੇ ਅਧਿਕਾਰ ਮਤਲਬ ਕਿਸੇ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ, ਕੁਛ ਨਹੀਂ, ਤੇ ਉਹਨੂੰ ਸੱਜ ਕੇ ਸੱਦ ਕੇ ਤੇ ਇਹ ਜਿਹੜਾ ਵਾ ਮੌਕੇ ਦੀ ਨਜ਼ਾਕਤ ਨੂੰ ਵੇਖ ਕੇ ਫੈਸਲਾ ਲੈਣਾ ਚਾਹੀਦਾ ਵਾ। ਔਰ ਮੇਰੇ ਮੁਤਾਬਿਕ ਇਹ ਫੈਸਲਾ ਜਿਹੜਾ ਵਾ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਨੇ ਲਿਆ ਵਾ।
ਸਾਡਾ ਸੱਜਣ ਵੀ ਆ ਉਹ, ਭਾਈ ਕੁਲਦੀਪ ਸਿੰਘ ਗੜਗੱਜ ਸਾਡਾ ਸੱਜਣ ਆ। ਮੈਂ ਬਰਗਾੜੀ ਮੋਰਚੇ ਤੇ ਸਰਬੱਤ ਖਾਲਸਾ ਦੋ ਹਜ਼ਾਰ ਪੰਦਰਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਚੱਬਾ ਵਿਖੇ ਹੋਇਆ ਸੀ, ਉਹਦਾ ਗਿਆਰਾਂ ਮੈਂਬਰੀ ਕਮੇਟੀ ਦਾ ਮੈਂਬਰ ਆ ਮੈਂ। ਅਸੀਂ ਉੱਥੇ ਸਾਰੀ ਕਮੇਟੀ ਨੇ ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਜਥੇਦਾਰ ਥਾਪਿਆ ਸੀ ਔਰ ਕਾਰਜਕਾਰੀ ਜਥੇਦਾਰ ਭਾਈ ਧਿਆਨ ਸਿੰਘ ਜੀ ਮੰਡਿਆ। ਅਸੀਂ ਮੈਂ ਨਹੀਂ ਚਾਹੁੰਦਾ ਕੌਮ 'ਚ ਦੁਬਿਧਾ ਪਵੇ। ਜਿਹੜੇ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਮੰਨਦੇ ਆ, ਮੁਬਾਰਕ ਉਹਨਾਂ ਨੂੰ। ਕੌਮ ਜੁੜੀ ਰਹਿਣੀ ਚਾਹੀਦੀ ਆ, ਕਿਸੇ ਤਰੀਕੇ ਵੀ ਉਹ ਪੰਥ ਗੁਰੂ ਘਰ ਦੇ ਨਾਲ ਜੁੜੀ ਰਹਿਣੀ ਚਾਹੀਦੀ। ਸਾਡੇ ਮੰਨਣ ਨਾ ਮੰਨਣ ਨਾਲ ਭਾਈ ਕੁਲਦੀਪ ਸਿੰਘ ਗੜਗੱਜ ਨੇ ਨਾ ਵੱਡੇ ਹੋਣਾ ਤੇ ਨਾ ਛੋਟੇ ਹੋਣਾ। ਜਿਹੜੀ ਕੌਮ ਉਹਨਾਂ ਨੂੰ ਮੰਨਦੀ ਆ, ਉਹਨਾਂ ਨੂੰ ਮੁਬਾਰਕ, ਉਹ ਸਿੱਖ ਪੰਥ ਨਾਲ ਜੁੜੀ ਤੇ ਹੈਗੀ ਆ ਨਾ। ਤੇ ਇਸ ਕਰਕੇ ਜੇ ਭਾਈ ਕੁਲਦੀਪ ਸਿੰਘ ਗੜਗੱਜ ਨੇ ਉਹਨੂੰ ਤਲਬ ਕੀਤਾ ਵਾ ਤੇ ਉਹਨੂੰ ਸਜ਼ਾ ਲਾਉਣ ਦਾ ਵੀ ਹੱਕ ਆ। ਸਾਰੀ ਕੌਮ ਨੂੰ ਮੁਬਾਰਕ, ਸਿਰਫ ਗੁਰੂ ਦੇ ਆਸ਼ੇ ਅਨੁਸਾਰ ਚੱਲੇ। ਜਿਹਨੂੰ ਵੀ ਜਥੇਦਾਰ ਮੰਨਣਾ, ਇਹ ਉਹਨਾਂ ਦੀ ਆਪਣੀ ਸੋਚ ਆ ਔਰ ਇਹਦੇ ਤੇ ਮੈਂ ਕਿੰਤੂ ਪਰੰਤੂ ਨਹੀਂ ਕਰਦਾ ਵੀ। ਸਾਡਾ ਜਥੇਦਾਰ ਜਿਹੜਾ ਉਹ ਭਾਈ ਜਗਤਾਰ ਸਿੰਘ ਹਵਾਰਾ ਵਾ ਤੇ ਕਾਰਜਕਾਰੀ ਜਥੇਦਾਰ ਜਿਹੜੇ ਭਾਈ ਧਿਆਨ ਸਿੰਘ ਮੰਡ ਆ। ਪਰ ਅਸੀਂ ਇਹਨਾਂ ਦੀ ਵੀ ਇੱਜ਼ਤ ਕਰਦੇ ਹਾਂ, ਸਤਿਕਾਰ ਕਰਦੇ ਹਾਂ ਅਸੀਂ ਇਹਨਾਂ ਦਾ ਵੀ। ਭਾਈ ਕੁਲਦੀਪ ਸਿੰਘ ਗੜਗੱਜ ਨੂੰ ਜੋ ਵੀ ਉਹਨੇ ਕੁਰਹਿਤ ਕੀਤੀ ਆ, ਬੜੀ ਮਾੜੀ ਕੀਤੀ ਆ, ਜੇ ਉਹ ਵੀਡੀਓ ਸੱਚ ਆ ਤੇ ਔਰ ਗੋਲਕਾਂ 'ਚ ਪੈਸੇ ਪਾਉਣ ਨੂੰ ਉਹਨੂੰ ਇਹ ਸਜ਼ਾ ਦਾ ਫਿਰ ਹੱਕਦਾਰ ਆ ਤੇ ਬਣਦੀ ਸਜ਼ਾ ਲਾਉਣੀ ਚਾਹੀਦੀ ਆ। ਇੱਥੇ ਭਗਵੰਤ ਸਿੰਘ ਮਾਨ ਨੇ ਇੱਕ ਗੱਲ ਕੀਤੀ ਆ ਵੀ ਉਸ ਜਿਹੜੀ ਤਲਬ ਕੀਤਾ ਵਾ ਉਹਦੀ ਲਾਈਵ ਵੀਡੀਓ ਚੱਲਣੀ ਚਾਹੀਦੀ ਆ। ਜੋ ਸੁਣਨ ਚ ਆਇਆ ਵਾ, ਉਹਨੇ ਸ਼੍ਰੋਮਣੀ ਕਮੇਟੀ ਦੇ ਕੁਝ ਬਿੱਲ ਕੱਢੇ ਆ। ਮੈਂ ਭਗਵੰਤ ਸਿੰਘ ਮਾਨ ਨੂੰ, ਮੁੱਖ ਮੰਤਰੀ ਨੂੰ ਇਹ ਦੱਸਣਾ ਚਾਹੁੰਦਾ ਵਾਂ ਵੀ ਜਿਹੜਾ ਜਥੇਦਾਰ ਹੁੰਦਾ ਵਾ ਨਾ, ਉਹ ਕੌਮ ਦੀ ਰਹਿਤ ਮਰਿਆਦਾ ਲਈ, ਕੌਮ ਦੀ ਕਿਤੇ ਹੇਠੀ ਨਾ ਹੋਵੇ, ਉਹ ਉਹਦੇ ਵਾਸਤੇ ਹੁੰਦਾ ਵਾ। ਉਹ ਕੌਮ ਦੇ ਹਰ ਉਸ ਚੀਜ਼ ਨੂੰ ਵੇਖਣਾ ਉਹਨੇ ਵੀ ਕੌਮ ਦੀ ਕਿਤੇ ਕੋਈ ਹੀਣਤਾ ਤਾਂ ਨਹੀਂ ਹੋ ਰਹੀ, ਨਾ ਕਿ ਉਹਨੇ ਬਿੱਲਾਂ ਦਾ ਜਵਾਬ ਦੇਣਾ। ਮੇਰਾ ਵੀ ਫਰਜ਼ ਬਣਦਾ ਤੇ ਹਰ ਉਸ ਇਨਸਾਨ ਦਾ ਜਿਹੜਾ ਵੀ ਗੋਲਕ ਦੇ ਵਿੱਚ ਪੈਸੇ ਪਾਉਂਦਾ ਵਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਗੁਰੂ ਸਮਝਦਾ ਵਾ, ਉਹਨੂੰ ਇਹ ਹੱਕ ਆ। ਔਰ ਸੁਖਬੀਰ ਬਾਦਲ ਨੂੰ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਇਹ ਪੁੱਛਣਾ ਚਾਹੀਦਾ, ਭਗਵੰਤ ਸਿੰਘ ਮਾਨ ਨੂੰ, ਵੀ ਦੱਸੋ ਇਹਦੇ ਵਿੱਚ ਧਾਂਦਲੀ ਹੋਈ ਆ। ਔਰ ਕਰਦੇ ਵੀ ਆ, ਔਰ ਬੜੀਆਂ ਧਾਂਦਲੀਆਂ ਆਈਆਂ ਆਈਆਂ ਉਹਨਾਂ ਦੀਆਂ ਸਾਹਮਣੇ। ਭਾਈ ਸਾਹਿਬ ਭਾਈ ਰਣਜੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਆ, ਉਹ ਕੱਢਦੇ ਆ ਔਰ ਉਹਦੇ ਵਿੱਚ ਸੱਚ ਹੁੰਦਾ ਵਾ ਵੀ ਉਹਨਾਂ ਨੇ ਬਹੁਤ ਜ਼ਿਆਦਾ ਕੁਝ ਕੀਤਾ ਵਾ। ਇਹਦਾ ਜਵਾਬ ਜਿਹੜਾ ਵਾ ਉਹ ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ ਨੇ ਦੇਣਾ ਵਾ, ਨਾ ਕਿ ਜਥੇਦਾਰ ਨੇ ਦੇਣਾ ਵਾ। ਔਰ ਇਹਨੂੰ ਲਾਈਵ ਕਰਨਾ ਕਿ ਨਹੀਂ ਕਰਨਾ, ਇਹ ਇੱਕ ਦੋਸ਼ੀ ਨੇ ਨਹੀਂ ਦੱਸਣਾ ਵੀ, ਇਹ ਜਥੇਦਾਰ ਨੇ ਫੈਸਲਾ ਕਰਨਾ ਵੀ ਉਹਨੂੰ ਲਾਈਵ ਕਰਨਾ ਕਿ ਨਹੀਂ ਕਰਨਾ। ਇਹ ਮੌਕੇ ਦੀ ਨਜ਼ਾਕਤ ਨੂੰ ਵੇਖ ਕੇ ਉਹਨੇ ਫੈਸਲਾ ਲੈਣਾ ਵਾ। ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਮੈਂ ਜਨੇਊ ਪਾਉਣਾ ਨਹੀਂ ਆ, ਉਹ ਮੌਕੇ ਦੀ ਨਜ਼ਾਕਤ ਦੇ ਹਿਸਾਬ ਨਾਲ ਬਿਲਕੁਲ ਠੀਕ ਸੀ। ਤੇ ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਕਿ ਮੈਂ ਜਨੇਊ ਲਾਹੁਣ ਨਹੀਂ ਦੇਣਾ, ਜਿਨ੍ਹਾਂ ਨੇ ਵੀ ਪਾਇਆ ਉਹਨਾਂ ਨੂੰ ਮੁਬਾਰਕ।
ਪਰ ਮੈਂ ਇਹਨੂੰ ਲਾਹੁਣ ਨਹੀਂ ਦੇਣਾ। ਉਹ ਵੀ ਫੈਸਲਾ ਠੀਕ ਸੀ, ਦੋਵੇਂ ਹੀ ਫੈਸਲੇ ਠੀਕ ਆ। ਸਾਡਾ ਤੇ ਗੁਰੂਆਂ ਦਾ ਉਪਦੇਸ਼ ਹੀ ਹੈ ਵੀ ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਤੇ ਚਾਰ ਦਰਵਾਜ਼ੇ ਆ, ਹਰ ਕੋਈ ਇੱਥੇ ਆ ਸਕਦਾ ਵਾ। ਤੇ ਜਿਹੜਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈਂਦਾ ਵਾ, ਉਹਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਕੁਝ ਵੀ ਕਰਦਾ ਵਾ। ਜੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਲਟ ਬੋਲਦਾ, ਗੋਲਕ ਦੇ ਉਲਟ ਬੋਲਦਾ ਵਾ, ਤੇ ਸਜ਼ਾ ਦਾ ਹੱਕਦਾਰ ਵੀ ਉਹੀ ਹੋਣਾ ਚਾਹੀਦਾ ਵਾ। ਸਜ਼ਾ ਲਈ ਸਿਰਫ ਅੰਮ੍ਰਿਤਧਾਰੀ ਗੁਰਸਿੱਖ ਨਹੀਂ ਚਾਹੀਦੇ ਵੀ ਜਾਂ ਸਾਬਤ ਸੂਰਤ ਨਹੀਂ ਚਾਹੀਦੇ ਵੀ ਸਜ਼ਾ ਉਹਨਾਂ ਨੂੰ ਦਿੱਤੀ ਜਾ ਸਕਦੀ ਆ ਤੇ ਇਹਨੂੰ ਸਜ਼ਾ ਨਹੀਂ ਦਿੱਤੀ ਜਾ ਸਕਦੀ ਵੀ ਇਹ ਪਤਿਤ ਸਿੱਖ ਆ। ਜੇ ਉਹਨੂੰ ਖੁਸ਼ੀਆਂ ਲੈਣ ਦਾ ਹੱਕ ਆ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ, ਤੇ ਸਜ਼ਾ ਦਾ ਹੱਕਦਾਰ ਵੀ ਉਹੀ ਆ। ਔਰ ਇੱਥੇ ਇੱਕ ਮੈਂ ਬੇਨਤੀ ਹੋਰ ਕਰਨੀ ਚਾਹੂੰਗਾ ਵੀ ਜਦੋਂ ਫੂਲਾ ਸਿੰਘ ਅਕਾਲੀ ਜਥੇਦਾਰ ਸਾਹਿਬ ਨੇ ਫੈਸਲਾ ਲਿਆ ਸੀ ਮਹਾਰਾਜਾ ਰਣਜੀਤ ਸਿੰਘ ਨੂੰ ਇਮਲੀ ਨਾਲ ਬੰਨ੍ਹਣ ਦਾ ਤੇ ਕੋੜੇ ਮਾਰਨ ਦਾ, ਉਹਨੇ ਕਿਤਾਬਾਂ ਨਹੀਂ ਪੜ੍ਹੀਆਂ, ਉਹਨੇ ਕੋਈ ਪਿੱਛੇ ਨਹੀਂ ਸੀ ਵੇਖਿਆ ਵੀ ਵੀ ਪਹਿਲਾਂ ਇਹ ਫੈਸਲਾ ਹੋਇਆ ਕਿ ਨਹੀਂ ਹੋਇਆ। ਉਹਨੇ ਉਹ ਫੈਸਲਾ ਲਿਆ ਸੀ ਤੇ ਉਹ ਇਤਿਹਾਸ ਬਣ ਗਿਆ ਵਾ। ਤੇ ਭਾਈ ਕੁਲਦੀਪ ਸਿੰਘ ਗੜਗੱਜ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਆ ਜਿਹੜੇ ਇਲੈਕਸ਼ਨ ਰਾਹੀਂ ਬਣੇ ਆ ਜਿਹੜੇ, ਉਹਨਾਂ ਨੂੰ ਵੀ ਜਿਨ੍ਹਾਂ ਨੇ ਸੀਐਮ ਭਗਵੰਤ ਮਾਨ ਨੂੰ ਤਲਬ ਕੀਤਾ ਵਾ, ਉਹਨਾਂ ਨੂੰ ਵੀ ਕੋਈ ਕਿਤਾਬਾਂ ਨਹੀਂ ਪੜ੍ਹਨੀਆਂ ਚਾਹੀਦੀਆਂ ਤੇ ਨਾ ਹੀ ਉਹਨਾਂ ਨੂੰ ਪਿੱਛੇ ਵੇਖਣਾ ਚਾਹੀਦਾ ਵੀ ਇਹ ਫੈਸਲਾ ਕਦੀ ਹੋਇਆ ਕਿ ਨਹੀਂ ਹੋਇਆ। ਉਹਨਾਂ ਨੂੰ ਆਪਣੇ ਅਧਿਕਾਰ ਖੇਤਰ ਦੀ ਵਰਤੋਂ ਕਰਨ ਦਾ ਪੂਰਾ ਹੱਕ ਹੋਣਾ ਚਾਹੀਦਾ ਤੇ ਉਹਨਾਂ ਨੂੰ ਕਰਨਾ ਚਾਹੀਦਾ ਵਾ। ਤੇ ਜੇਕਰ ਉਹ ਭਗਵੰਤ ਮਾਨ ਦੀ ਵੀਡੀਓ ਠੀਕ ਆ, ਜੇਕਰ ਇਹਨੇ ਉਹ ਵੀਡੀਓ ਤੇ ਇਹ ਇਹ ਮਤਲਬ ਇਹ ਹਰਕਤ ਕੀਤੀ ਆ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਅੱਗੇ ਪਈਆਂ ਗੋਲਕਾਂ ਬਾਰੇ ਵਿਚਾਰ ਕੀਤਾ ਵਾ, ਤੇ ਇੱਥੇ ਮੈਂ ਬੇਨਤੀ ਇੱਕ ਹੋਰ ਕਰੂੰਗਾ ਵੀ ਇਹਨੂੰ ਛੇ ਮਹੀਨਿਆਂ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨਾਂ ਤੋਂ ਵਾਂਝਿਆ ਕਰਨਾ ਚਾਹੀਦਾ। ਇਹਦੀ ਕਿਸੇ ਵੀ ਗੁਰੂ ਘਰ ਦੇ ਵਿੱਚ ਅਰਦਾਸ ਨਹੀਂ ਹੋਣੀ ਚਾਹੀਦੀ ਔਰ ਇਹ ਪੰਜਾਹ ਫੁੱਟ ਤੋਂ ਸੌ ਫੁੱਟ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰੇ, ਕਿਉਂਕਿ ਗਾਂਹ ਤੋਂ ਪਤਾ ਲੱਗ ਜੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਲਟ, ਗੋਲਕ ਦੇ ਉਲਟ ਬੋਲਣ ਦਾ, ਫੋਟੋਆਂ ਤੇ ਸ਼ਰਾਬ ਦੇ ਛਿੱਟੇ ਪਾਉਣ ਦਾ ਜਿਹੜਾ ਵਾ ਉਹਦਾ ਕੀ ਅੰਜਾਮ ਆ। ਮਤਲਬ ਵੀ ਇਹ ਇੱਕ ਜਿਹੜੀ ਆ ਨਾ ਇਤਿਹਾਸ ਬਣ ਜਾਣਾ ਚਾਹੀਦਾ ਵਾ ਤੇ ਹਰ ਉਹ ਇਨਸਾਨ ਜਿਹੜਾ ਕੋਈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਲਟ ਕੁਛ ਵੀ ਕਰਨ ਲੱਗਿਆਂ ਸੌ ਵਾਰੀ ਸੋਚੇ ਵੀ ਜੇ ਮੁੱਖ ਮੰਤਰੀ ਨੂੰ ਇਹ ਸਜ਼ਾ ਮਿਲ ਸਕਦੀ ਆ ਨਾ ਤੇ ਸਾਡੇ ਨਾਲ ਕੀ ਹੋਊਗਾ। ਇਸ ਕਰਕੇ ਮੈਂ ਇਹ ਸਾਰੀਆਂ ਗੱਲਾਂ ਦੀ, ਵੀਡੀਓ ਦੀ, ਭਗਵੰਤ ਮਾਨ ਦੀ ਕਿਸੇ ਚੀਜ਼ ਦੀ ਪੁਸ਼ਟੀ ਨਹੀਂ ਕਰਦਾ, ਪਰ ਜੇ ਉਹ ਸੱਚ ਆ ਤੇ ਫਿਰ ਇਸੇ ਤਰ੍ਹਾਂ ਹੀ ਹੋਣਾ ਚਾਹੀਦਾ ਵਾ। ਬਾਕੀ ਪੰਥ ਦਾ ਤੇ ਜਥੇਦਾਰ ਦਾ ਜੋ ਵੀ ਫੈਸਲਾ ਵਾ, ਉਹ ਬੜੇ ਸੁਲਝੇ ਇਨਸਾਨ ਆ ਭਾਈ ਕੁਲਦੀਪ ਸਿੰਘ ਗੜਗੱਜ, ਪੜ੍ਹੇ ਲਿਖੇ ਆ, ਵਿਦਵਾਨ ਆ ਤੇ ਬੜੇ ਸੁਲਝੇ ਇਨਸਾਨ ਆ, ਉਹਨਾਂ ਨੂੰ ਆਪਣੇ ਅਧਿਕਾਰ ਖੇਤਰ ਦੀ ਵਰਤੋਂ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।